ਲਓ ਜੀ ਮਿੱਤਰੋ, ਛਪੰਜਾ ਵੀ ਹਾਲੈਂਡ ਆ ਗਿਆ ਤੇ ਵਧਾਈਆਂ ਹੋ ਗਈਆਂ ਮਾਮੇ ਕੰਨੀ। ਟਰੈਕਟਰ ਦੀਆਂ ਤਾਂ ਹੋਈਆਂ ਹੀ ਹੁੰਦੀਆਂ ਹੋਈਆਂ, ਤੇ ਨਾਲ ਆਪਾਂ ਨੇ ਰੀਪਰ ਸੇਲ ਕਰਤਾ ਜੀ ਇੱਕ, ਕਿਹੜਾ ਉਹ ਕਹਦੇ ਜ਼ਿਮੀਦਾਰਾ ਰੀਪਰ। ਸੋ ਪੰਜੋਲੀ ਚੱਲਿਆ ਜੀ ਪਿੰਡ ਜ਼ਿਮੀਦਾਰਾ ਰੀਪਰ। ਹਲੇ ਕੋਈ ਵੀਡੀਓ ਨਹੀਂ ਤੀ ਪਾਈ, ਮਾਮੇ ਨੇ ਬਹੁਤ ਟਾਈਮ ਦਾ ਕਿਹਾ ਵਾ ਤਾਂ ਵੀ ਜੇ ਮੈਂ ਵੀਡੀਓ ਪਾ ਦਿੰਦਾ। ਖੜ ਜਾ, ਟਾਪਾ ਨੇ ਗਿਰ ਜੇ। ਇਹਦੇ ਤੁਹਾਨੂੰ ਦੱਸਦੇ ਆਪਾਂ ਕੀ ਹਿਸਾਬ ਕਿਤਾਬ। ਪਹਿਲਾਂ ਬਲੇਡ ਦੇਖੋ, ਕੋਈ ਵੀ ਬਲੇਡ ਬਲੂਡ ਨਹੀਂ ਪੈਣੇ ਵਾਲਾ ਇਹਦਾ ਮਤਲਬ ਸਾਰੇ ਪਾਸਾ ਬਦਲ ਕੇ ਪੈ ਜਾਣੇ ਇਹਦੇ। ਸਮਾਨ ਸਮੂਨ ਸਾਰਾ ਵਿੱਚੇ ਹੋ ਗਏ ਟੂਲ ਦੇ। ਮਾਮੇ ਚਲਾਤਾ ਚਾਰ ਸੌ ਘੰਟੇ, ਪੰਜ ਸੌ ਕਿ ਨਹੀਂ? ਇਹ ਇਹ ਆ ਸੀਆਰਡੀ ਟਰੈਕਟਰ। ਮਸ਼ੀਨ ਦਾ ਵੀ ਦੱਸਦੇ ਆ ਤੁਹਾਨੂੰ ਕਿੰਨੇ ਦਾ ਸੌਦਾ ਹੋਇਆ।
ਤੂੰ ਕਹਿੰਦਾ ਮੰਨਦਾ ਨਹੀਂ।
ਆ ਮੈਂ ਨਵਾਂ ਟਰੈਕਟਰ ਲਿਆਂਦਾ ਪੁੱਤ ਆਪਾਂ ਨੇ,
ਹਾਂ ਬਈ,
ਅਰਜਨ ਵੇਚਤਾ ਆਪਾਂ ਨੇ।
ਅਰਜਨ ਲੈ ਜਾ ਤੁਹਾਡੇ ਵਾਲਾ ਸੀ।
ਹੀਟ ਗਾਰਡ ਬਹੁਤ ਸੋਹਣੇ ਆ ਹਨਾ।
ਆ ਤੇ ਤੈਨੂੰ ਮੈਂ ਦਿਖਾ, ਇਹਦੇ ਸੁੱਚ ਲਾ ਇੱਥੇ, ਦੇਖੀ ਦੋ ਆਪਸ਼ਨ ਹੋਣਗੇ ਉਰੇ। ਤੂੰ ਮੰਨਦਾ ਨਹੀਂ ਕਿਸੇ ਦਾ। ਆਉਨੇ
ਆ ਡੀਜ਼ਲ ਦਾ ਇੱਕ ਲੈਦਾ ਆਉਂਦਾ, ਹਾਂ ਆਉਂਦਾ ਇੱਕ।
ਹਾਂ ਨਾ, ਇੱਕ ਰਜੂਰੀ ਵਾਲਾ ਹੈ।
ਅੱਛਾ, ਯੂਰੀਏ ਦਾ ਵੀ ਹੈ ਨਾਲ।
ਹਾਂ,
ਕਿੰਨੇ ਚੱਲ ਗਿਆ ਇਹ? ਟ੍ਰਿਪ ਲਾਇਆ ਵਾ ਤੁਸੀਂ ਬਾਈ ਘੰਟਿਆਂ ਤੇ। ਬਾਈਓ ਚੱਲਿਆ ਕਿ
ਆ ਇੰਨਾ ਕੀ ਚੱਲਿਆ ਬੰਦਾ ਥੱਲੇ ਆਇਆ ਤਾਂ ਹੁਣ ਕੇ ਆਏ ਇਹ ਬਜਾਈ ਤੇ ਬਾਅਦ ਲਿਆਂਦਾ ਤਾਂ ਇਹ।
ਬਾਈਓ ਚੱਲਿਆ ਨਾ? ਛਪੰਜਾ ਵੀਹ ਪੈਂਹਠ ਐਚ ਪੀ। ਤੇ ਆ ਇਹਦਾ ਤਿੰਨ ਮੋਡ ਆ ਮੈਂ ਦੋ।
ਹੂੰ, ਤਿੰਨ
ਹੁਣ ਤੁਸੀਂ ਜਮਾਂ ਡੀਜ਼ਲ ਸੇਬਲ ਚ ਲਿਆਏ ਹੋ।
ਨਾ ਪਚਵੰਜਾ ਚ ਲਿਆ ਤਾ ਮੈਂ,
ਇੱਕ ਪੰਜਾਹ ਦਾ।
ਇੱਕ ਪੰਤਾਲੀ ਦਾ ਇੱਕ।
ਅੱਛਾ, ਚਾਹੇ ਪੰਜਾਹ ਸੱਠ ਸੱਤਰ ਕਰ ਲੈ, ਚਾਹੇ ਪੰਤਾਲੀ ਪਚਵੰਜਾ ਪੈਂਹਠ ਕਰ ਲੈ, ਹਨਾ, ਇੱਕੋ ਗੱਲ।
ਹਾਂ, ਜਿਵੇਂ ਜੋ ਮਰਜ਼ੀ ਕਰ। ਹਾਂ, ਇੱਕੋ ਹੀ ਆ ਤਿੰਨ।
ਅਮਨ ਨਾ ਪੁੱਤ, ਟੁੱਟ ਜੂਗੀ ਸੋਚਾ। ਤੇ ਆਹ ਕੁਛ ਹੈ ਜੀ, ਦੇਖੋ ਬੜਾ ਸੋਹਣਾ। ਇਹ ਵੀ ਪੈ ਗਿਆ ਤਾਂ ਤੇਰਾਂ ਚੌਦਾਂ ਲੱਖ ਦਾ,
ਇਹ ਆਪਾਂ ਨੂੰ ਤੇਰਾਂ ਪਝੱਤਰ ਦਾ।
ਚੌਦਾਂ ਦਾ ਹੀ ਮੰਨ, ਚੌਦਾਂ ਲੱਖ, ਚੌਦਾਂ ਲੱਖ ਰੁਪਏ ਦਾ ਸੀਆਰਡੀ ਟਰੈਕਟਰ।
ਹਾਂ, ਵਿੱਚੋਂ ਪੰਦਰਾਂ ਕੁ ਕਰ।
ਤੇ ਆਵਾਜ਼ ਸੁਣੀ ਮਾੜੀ ਜੀ ਆਵਾਜ਼ ਯਾਰ ਇਹਦਾ। ਲੋਹਾ ਹੀ ਆ ਨਿਊਟਰਲ ਕਰਨਾ ਪੈਂਦਾ, ਬਿਲਕੁਲ ਸਾਇਲੈਂਟ ਜਿਹਾ ਹੈ ਹਨਾ, ਥੋੜੀ ਜਿਹੀ ਫਰਕ ਹੈ। ਹਾਂ, ਤੇ ਜਿਵੇਂ ਹੁਣ ਦੇਖਿਓ ਕੋਈ ਫਰਕ ਹੈਗਾ ਕਿ ਨਹੀਂ ਵੱਟਣਾ ਦਾ। ਹੁਣ ਤਾਂ ਆਵਾਜ਼ ਬਦਲੀ ਬਸ। ਇਹਦੀ ਨਾ ਇੰਨੀ ਕੁ ਕਮਾਂਡ ਲੇਟ ਹੈ, ਜਿਵੇਂ ਮੰਨ ਲਓ ਹੁਣ ਦੇਖੋ ਤੁਸੀਂ ਆਹ ਰੇਸ ਦੋਗੇ, ਹੁਣ ਇੰਨਾ ਫਰਕ ਹੈ।
ਤੇ ਹੁਣ ਦੱਸਦੇ ਆਪਾਂ ਤੁਹਾਨੂੰ ਮਸ਼ੀਨ ਦਾ। ਪੁੱਤ ਇੱਕ ਮਿੰਟ ਖੜ ਜਾ।
ਚੱਲ ਜਾਂਦਾ ਤੂੰ।
ਤੇ ਰੀਪਰ ਆਪਣੇ ਕੋਲੇ ਹੋ ਗਏ ਸੀਗੇ ਤਿੰਨ, ਤੇ ਤਿੰਨ ਕਰਕੇ ਆਪਾਂ ਪਿਛਲੇ ਬਲੌਗ 'ਚ ਦੱਸਿਆ ਸੀ ਵੀ ਇੱਕ ਰੀਪਰ ਆਪਾਂ ਨੇ ਹਨਾ ਆਪਣਾ ਸੇਲ ਕਰਤਾ।
ਚੌੜਾ ਨਹੀਂ ਪਵਾਇਆ ਦਾ ਇਹ
ਮਾਮਾ ਦੱਬ ਗਿਆ ਸਾਨੂੰ।
ਹੈ, ਚੌੜਾ ਨਹੀਂ ਪਵਾਇਆ ਥੋੜਾ ਜਿਹਾ ਇਹ।
ਨਹੀਂ, ਇਹ ਉਹੀ ਰੀਮਾਂ 'ਚ ਪੈ ਗਿਆ।
ਆਪਣਾ ਇੰਨਾ ਚੌੜਾ
ਉਹ ਹਜ਼ਾਰ ਦਾ ਫਿਰ ਤੁਹਾਡੇ ਵਾਲਾ
ਨੌ ਦਾ ਮੈਨੂੰ ਕਹਿੰਦਾ ਨਾ ਹਜ਼ਾਰ ਦਾ।
ਹਜ਼ਾਰ ਸੋਲਾਂ ਵਾਲਾ ਉਹ।
ਨੌ ਸੌ ਦਾ ਮਿਲ ਗਿਆ।
ਮਾ ਮਾਮਾ ਰੇਟ 'ਚ ਦੱਬ ਗਈ ਆਪਾਂ ਨੂੰ।
ਕੋਈ ਨਾ, ਉਹਨਾਂ ਨੇ ਦੇ ਗਿਆ ਚੀਜ਼ ਨੂੰ।
ਸੋਚੀ ਕਹਿੰਦਾ ਮੈਂ ਤਾਂ ਮਾਰ ਕੇ
ਇੱਕ ਤਾਂ ਤੂੰ ਗਾ ਕਰ।
ਇਹ ਤਾਂ ਬਈ ਇਹ ਤਾਂ ਦੱਬਦੀ ਮਿਲੀ ਜਾਂਦੇ ਆ, ਦੇਖ ਲੈ ਵੀ ਕਿੱਥੇ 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 ਦੱਬਦੀ ਹੈ ਨਾ।
ਬੈਰਿੰਗ ਬੂਰਿੰਗ ਸਭ ਫਿੱਟ ਹੈ।
ਚੱਲ ਕੋਈ ਨਹੀਂ। ਤੇ ਮਸ਼ੀਨ ਆਪਣੀ ਪਿੱਛੋਂ ਵੀ ਸਾਰੀ ਜਣੀ ਐਨ ਸਹੀ ਤੀ, ਤਾਂ ਹੀ ਬਿੱਗੀ ਠੀਕ ਹਾਲਤ 'ਚ, ਨਹੀਂ ਤਾਂ
ਚੱਲਣੀ ਚਾਹੀਦੀ ਹੈ ਵਧੀਆ।
ਇਹਦੇ ਥੱਲੇ ਟੱਕਾ ਜਿਹਾ ਧਾਣੇ ਵਾਲਾ
ਇਹਦੇ ਇੱਕ ਸਾਲ ਨਵਾਂ ਆਪਾਂ ਨੇ ਕਵਾੜ 'ਚ ਦੇਤੀ ਪਿਛਲੀ ਵਾਰ, ਕਿਉਂਕਿ
ਉਹ ਪੀਰੋਂ ਉਹ ਵੀ ਰੱਖ ਲੈ। ਉਹ ਪਿਆ ਹੁਣ ਮਤਲਬ ਸਿੱਕੇ ਨੂੰ ਟਾਪੇ ਦਾ ਚੱਲ ਲੱਗਦਾ ਨਹੀਂ।
ਥੱਲੇ ਦਾਣੇ ਵਾਲਾ ਚਾਹੀਦਾ ਹੈ।
ਉਹ ਹੈਗਾ ਮੈਂ ਕਿਹਾ
ਦਾਣੇ ਵਾਲਾ ਹੈਗਾ ਆਪਾਂ ਨੇ
ਹੋਰ
ਇੱਕ ਇੱਕ ਵੜਦਾ ਤਾਂ ਆਪਾਂ ਨੂੰ ਇੱਕ।
ਆ। ਮੈਨੂੰ ਜਣੀ ਖਿਆਲ ਨਹੀਂ, ਮੈਂ ਵੀ ਅਸੀਂ ਤਾਂ ਲਾਇਆ ਨਹੀਂ ਜਿੱਦਣ ਦਾ ਵੀ ਉਹ ਲਿਆਂਦੀ ਆ ਇਹ। ਤੇ ਸਾਰੀ ਮਾਮੇ ਨੂੰ ਫੁੱਲ ਗਾਰੰਟੀ ਦਿੱਤੀ ਹੈ। ਸਿਰਫ ਇਹਦਾ ਕੰਮ ਹੋਣਾ ਇੱਕ ਆਹ ਸ਼ਾਫਟ ਦਾ ਇਹਦਾ ਹੋਣਾ ਬੈਰਿੰਗ ਥੋੜਾ ਜਿਹਾ ਖਿਸਕ ਜਾਂਦਾ ਇੱਧਰ ਨੂੰ, ਸ਼ਾਫਟ ਦਾ ਸਾਈਜ਼ ਡਾਊਨ, ਬਲੇਟ ਬਦਲ ਕੇ ਪੈ ਜਾਣੇ, ਸਟਿੱਪ ਵਾਲੇ ਬਲੇਟ ਨਵੇਂ ਪਏ ਆ। ਆਹ ਫਿੰਗਰਾਂ ਠੀਕ ਹੈ, ਕੋਈ ਇੱਕ ਰੁਪਈਏ ਦਾ ਕੰਮ ਨਹੀਂ, ਕੋਈ ਬੈਰਿੰਗ ਨਹੀਂ ਪੈਣੇ ਵਾਲਾ। ਟੋਟਲੀ ਦੇਖੋ ਵੀ ਮਸ਼ੀਨ ਨਾਲ ਨਾਲ ਦੀ ਬੈਰਿੰਗ ਚੱਲ ਰਹੇ ਆ ਹਲੇ, ਹੈਨਾ। ਤੇ ਕੀਮਤ ਤੁਹਾਨੂੰ ਦੱਸਦਾ ਮੈਂ, ਬਸ ਇੱਕ ਵਾਰ ਸਾਰਾ ਸਮਾਨ ਸਮੂਨ ਦੇ ਦਈਏ। ਇਹਦੀ ਆਹ ਨਹੀਂ ਜੀ ਘੁੱਗੀਆਂ, ਆਹ ਵਾਲੇ ਚੜਾ ਦਿਓ, ਆ ਲਓ ਦੋ ਪਰਾਂ ਚੜਾ ਦਿਓ, ਆ ਦੋ ਮੈਂ ਇੱਧਰ ਚੜਾ ਦਿੰਦਾ। ਪਿੰਨ ਪਾ ਦਿਓ ਹੁਣ, ਹੁਣ ਪਿੰਨ ਪਾ ਦਿਓ
ਪਿੰਡ ਮੈਂ ਕਹਿੰਦਾ ਉੱਧਰ ਪਾ।
ਹੈ ਨਾ, ਪਿੱਛੇ ਪਾ ਦਿਓ, ਗਿਰਦਾ ਨਹੀਂ। ਸਾਡੀ ਡਾਕਰ ਚ ਮਾਮਾ ਮਿੱਟੀ ਭੁਰਦੀ ਨਹੀਂ ਹੈ। ਹਾਂ, ਸਿਓਟੀ ਤਾਂ ਤੁਹਾਡੀ ਮਿੱਟੀ ਭੁਰ ਜਾਂਦੀ ਹੈ। ਦੋ ਹਜ਼ਾਰ ਗਿਆਰਾਂ ਮਾਡਲ।
ਉਹਨੂੰ ਹੈਰੋ ਪਵਾ ਕੇ ਭੇਜਤਾ ਤਵੇ ਨਾ, ਉਹ ਤਾਂ ਉਹਨੂੰ ਦਈ ਆ
ਹੈਲੋ ਗਿਆ ਜੋ ਅੱਜ।
ਉਹ ਮੈਨੂੰ ਫੋਟੋ ਭੇਜੀ ਜਿਹੜੀ ਉਹੀ।
ਨਾ, ਇੱਕ ਹੋਰ ਤੀ ਐਰਵਾ ਦੋ ਤਿੰਨ ਲੜਾ ਕੇ ਵੀ
ਅੱਛਾ, ਲਾਈਟਾਂ ਪਿੱਛੇ ਨੂੰ ਲਾਤੀਆਂ ਉਹੀ ਜੀਆਂ ਹੈ, ਪੁੱਠੀਆਂ ਲਾਤੀਆਂ ਪਰ ਮਾਮੇ ਲਾਈਟਾਂ ਪਿੱਛੇ ਨੂੰ ਉਹ
ਪਤਾ ਨਹੀਂ ਯਾਰ ਕਿਵੇਂ।
ਉਹ
ਨਹੀਂ, ਦੋ ਮੂਹਰੇ ਦੋ ਪਿੱਛੇ ਇਹ।
ਹਾਂ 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 ਆ ਦੇ ਆ, ਮੈਂ ਬੈਂਪਰ ਪਰ ਲਾਈਆਂ ਵੀ ਉਹੀ ਜੀਆਂ। ਕੱਸ ਦਿੰਦਾ ਹੀ ਪੂਰਾ ਐਨ ਕੱਸ ਤੇ ਲਾਟੂ ਜੇ।
ਹਾਂ ਹਾਂ, ਪੂਰਾ।
ਹੂੰ ਆ ਪਾ ਲਓ ਪਿੰਨ, ਪਿੰਨ ਨਹੀਂ ਗਿਰਦਾ ਹੈਗਾ, ਪਿੰਨ ਪਿੱਛ ਪਾ ਦੋ, ਨਿਕਲਦਾ ਨਹੀਂ।
ਨਿਕਲਦਾ ਨਹੀਂ ਕੋਈ, ਨਿਕਲਦਾ ਨਹੀਂ ਹੈ।
ਮੋਟਰਾਂ ਚੱਲਦੀਆਂ ਨਾ ਯਾਰ, ਮੋਟਰਾਂ ਚੱਲਣ ਕਰਕੇ ਉਸ ਬੰਦਾ ਚੱਕ ਕੇ ਲਿਆਂਦਾ।
ਹੂੰ ਮੈਨੂੰ ਕਹਿੰਦਾ ਗਰੀਸ ਗੰਨ ਥੋੜਾ, ਮੈਂ ਹੋਰ ਕਹਿ ਤੂੰ ਕੁਛ,
ਹੋਰ ਟੂਲ ਕਿੱਟ ਤਾਂ ਦਵਾਈ ਵੀ ਆਇਆ
ਗਰੀਸ ਗੰਨ ਕਿੱਟ ਮੰਗਦਾ।
ਜਿੱਦਣ ਮੇਰੇ ਨਿਕਲੇ
ਇਹਨਾਂ ਚਾਰ ਪੋਜੀਸ਼ਨ ਨਾਲ ਲੈਣੀ ਹੈ, ਕਿੰਨੀ ਦਵਾਂ ਬੋਲ।
ਮਾਮੇ ਗਰੀਸ ਗੰਨਾ ਦੇ ਦਿੰਦਾ ਤੈਨੂੰ ਨਾ, ਜਮਾ ਲਿਫਾਫਾ ਬੰਦ ਪਈਆਂ, ਲਿਫਾਫਾ ਬੰਦ,
ਉਹ ਪਈਆਂ ਚਾਰ ਪੰਜ
ਨਹੀਂ,
ਇਹ ਤਾਂ ਪਰਾਉਣੇ ਕੋਲ
ਗਰੀਸ ਗੰਨਾ ਵਾਧੂ ਹੈ।
ਟੂਲ ਕਿੱਟ ਤਾਂ ਹੋਊਗਾ ਨਵੇਂ ਦਾ ਨਾਲ
ਦੇਖੀ ਤਾਂ ਤੇ ਤਾਰ ਤੂਰ ਬਣਾ ਰੱਖ ਜਾਵੇ।
ਨਾ ਨਾ, ਤਾਰ ਉੱਪਰ ਨਹੀਂ ਆਈ। ਬਾ ਠੀਕ ਹੈ ਹੈ।
ਤੇ ਮਸ਼ੀਨ ਦਾ ਰੇਟ ਤੁਹਾਨੂੰ ਦੱਸ ਦਈਏ ਜੀ ਆਪਾਂ ਮੋਟਾ ਮੋਟਾ। ਤੇ ਇਹ ਰੀਪਰ ਦਾ ਸੌਦਾ ਆਪਣਾ ਜੀ ਮਾਮਾ ਜੀ ਨੂੰ ਹੋ ਗਿਆ। ਮੈਂ ਵੀਡੀਓ ਪਾਈ ਨਹੀਂ ਸੀ ਤਾਂ ਕਰਕੇ, ਜੇ ਮੈਂ ਵੀਡੀਓ ਪਾ ਦਿੰਦਾ ਫਿਰ ਇਹਨੇ ਗਾਹ ਪਾਉਣਾ ਤਾਂ ਮਾਮਾ ਜੀ ਨੇ।
ਉਹ ਕਹਿ ਰਿਹਾ ਕਿ ਹੁਣ ਆਪਣਾ ਯਾਰ ਹੁਣ ਉਹ ਦੇਖੀਏ।
ਤੇ ਤਿਰਾਨਵੇਂ ਹਜ਼ਾਰ ਰੁਪਏ ਦਾ ਆਪਣਾ ਕੁੱਲ ਰੀਪਰ ਚੱਲਿਆ ਜੀ। ਕੋਈ ਡਿਮਾਂਡ ਵੀ ਜ਼ਿਆਦਾ ਨਹੀਂ ਸੀ ਰੱਖੀ ਕਿਉਂਕਿ ਸੁਥਰਾ ਹੋਣ ਕਰਕੇ ਚੱਲ ਆਇਆ ਵੀ ਥੋੜਾ ਜਿਹਾ ਰੰਗ ਰੁੰਗ ਹੈ ਜ਼ਰੂਰ, ਕਿਉਂਕਿ ਗਿਆਰਾਂ ਮਾਡਲ ਹੈ ਤਾਂ ਕਰਕੇ ਟਾਪੇ ਟੁੱਪੇ ਨਾ। ਹੁਣ ਤੁਸੀਂ ਆਹ ਦੇਖ ਲਓ ਅਠਾਰਾਂ ਮਾਡਲ ਦਾ ਟਾਪੇ ਪਤਾ ਨਿਸ਼ਾਨ ਇਹਦੇ ਪਰ ਵੀ ਪਏ ਹੋਏ ਆ ਹਨਾ, ਤਾਂ ਉਹ ਗਿਆਰਾਂ ਮਾਡਲ ਕਰਕੇ ਉਹਦੇ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਕੁ ਹਨਾ ਹਿਸਾਬ ਕਿਤਾਬ ਹੋਊਗਾ। ਪਰ ਜਣੀ ਨਿੱਗਰ ਇੰਨੀ ਕੁ ਹੈ, ਪਿਛਲੀ ਵਾਰ ਲੋਹੇ ਦਾ ਰੇਟ ਚੰਗਾ ਹੋਣ ਕਰਕੇ ਅੱਸੀ ਪਚਾਸੀ ਹਜ਼ਾਰ ਦੀ ਤਾਂ ਆਪਣੀ ਤੁਲਮੀ ਮਸ਼ੀਨ ਹੋ ਗਈ ਸੀ ਪਿਛਲੀ ਵਾਰ। ਤੇ ਇਸ ਵਾਰ ਇਹਨੂੰ ਤੁਲਮੀ ਦੇਣ ਨੂੰ ਜੀ ਨਹੀਂ ਕਰਿਆ ਕਿਉਂਕਿ ਬਹੁਤ ਵਧੀਆ ਮਤਲਬ ਇਹਦੀ ਪਰਫਾਰਮੈਂਸ ਹੈ। ਹੁਣ ਕੰਮ ਵੀ ਕੁਝ ਨਹੀਂ ਹੋਣੇ ਵਾਲਾ ਇਹਦਾ। ਟਾਇਰ ਇਹਦੇ ਬੀ ਕੇ ਟੀ ਦੇ ਪਏ ਤੇ ਹੁਣ ਦੋ ਤਿੰਨ ਸਾਲ ਹੋਏ ਆ। ਅੱਛਾ, ਬੈਲਟਾਂ ਇਹਦੀਆਂ ਚੇਂਜ ਕਰਤੀਆਂ, ਪੱਖੇ ਵਾਲੀ ਪੁਲੀ ਇਹਦੀ ਚੇਂਜ ਕਰੀ ਵੀ ਹੈ, ਪਰਲੀ ਪੁਲੀਆਂ ਇਹਦੀਆਂ ਚੇਂਜ ਹੈ। ਜਣੀ ਗੇਅਰ ਦਾ ਕੰਮ ਪਿੱਛੇ ਆਪਾਂ ਵੀਡੀਓ ਪਾਈ ਤੀ ਉਹਦੇ 'ਚ ਕਰਦਾ ਦਿਖਾਇਆ ਤਾ ਆਪਾਂ ਨੇ ਹਨਾ। ਟੋਟਲੀ ਗੇਅਰ ਗੁਰ ਦਾ ਸਾਰਾ ਕ੍ਰੋਸ ਕਰੂਸ ਅਸੈਂਬਲੀ ਜਣੀ ਸਾਰੀ ਐਨ ਸਹੀ ਹੈ। ਬਸ ਹੁਣ ਤਾਂ ਇਹਦੀ ਬਸ ਇੱਕ ਸ਼ਾਫਟ ਦਾ, ਸਿਰਫ ਇੱਕ ਸ਼ਾਫਟ ਦਾ ਸਾਈਜ਼ ਬਣਨਾ ਦਾ ਪੰਜ ਚਾਰ ਕੁ ਸੌ ਰੁਪਏ ਲੱਗਣਾ ਉਹਦਾ। ਤੇ ਲਿਆ ਮੰਮੀ ਮੈਨੂੰ ਵੀ ਦੇ ਦੇ ਘੁੱਟ ਕੇ ਚਾਹ। ਇਹ ਪਿੰਡ ਕਿਹੜੇ ਜਾਣੀ ਹੈ ਜੀ, ਅੱਗੇ ਜਾਣੀ ਹੈ ਇਹ ਲੋਟ, ਜਿੱਥੋਂ ਟਰਾਲੀ ਲੈਂਦੀ ਆਪਾਂ ਨੇ ਹਨਾ, ਉਹਦੇ ਲਾਗੇ ਹੈ।
ਲੋਟ। ਹੂੰ ਹੂੰ ਹੂੰ
ਇਹ ਪਟਿਆਲੇ ਕਨੀ ਨੂੰ ਕਿ ਭਾਦਸੋਂ ਕਨੀ ਨੂੰ ਹੈ?
ਭਾਰ ਸੋਂ ਨਹੀਂ ਵੀ ਸੈਂਟਰ 'ਚ ਆ ਜਾਂਦਾ ਦੋਨਾਂ ਦੇ।
ਨਹੀਂ, ਜੀਤੂਪੁਰ ਤੋਂ।
ਜੀਤੂਪੁਰ ਦੇ ਨਾਲ ਤਾਂ ਹੈ, ਮ- ਆਪਾਂ ਮੰਡੀ 'ਚ ਤਾਂ ਹੈ ਸੀ।
ਅੱਛਾ, ਮੰਡੀ ਉਹ ਪਰਾਂ ਨੂੰ ਪਟਿਆਲੇ ਕਨੀ ਨੂੰ ਹੋ ਕੇ।
ਹਾਂ, ਜਦੋਂ ਜਦੋਂ
ਠੀਕ ਹੈ ਠੀਕ ਹੈ ਠੀਕ ਹੈ।
ਦੇਖ ਆਈ ਜਾ ਕੇ।
ਹਾਂ ਹਾਂ ਕੋਈ ਨਹੀਂ।
ਅੱਛਾ, ਨਾ ਠੀਕ ਹੈ।
ਹੂੰ ਆ ਹਲੇ ਤਵੀਆਂ ਤੁਵੀਆਂ ਤੇ ਦੇਖੇ ਕਿਤੇ ਲਾ ਕੇ ਜੀ ਇਹ?
ਤਵੀਆਂ ਨਵੀਆਂ ਨਵੀਆਂ।
ਹਾਂ, ਨਵੀਆਂ ਤਵੀਆਂ ਨਾਲ ਚਲਾਉਣਾ ਹਲੇ ਚਲਾਇਆ ਤਾਂ ਨਹੀਂ?
ਹੋਰ ਬਾਰਾਂ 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 ਨਾ ਨਾ, ਰੋਟਾਵੇਟਰ ਨੂੰ ਪਾਇਆ ਸੀ, ਰੋਟਾਵੇਟਰ ਨੂੰ ਠੀਕ ਆ, ਕੋਈ ਚੱਕਰ ਨਹੀਂ।
ਰੂਟਾਵੇਟਰ ਤੇ ਠੀਕ ਹੈ।
ਹੂੰ
ਤੁਸੀਂ ਜਿਹੜਾ ਪਹਿਲਾ ਛਪੰਜਾ ਵੀਹ ਚਲਾਇਆ ਉਹਦੇ ਨਾਲ ਤੇ ਹੈਗਾ ਕੁਝ ਫਰਕ ਹਨਾ?
ਉਹਦੇ ਨਾਲ ਤਾਂ ਬਹੁਤ ਫਰਕ ਹੈ। ਹੂੰ ਇਹਦੇ ਖਿਚਾਈ ਦਾ ਵੀ ਫਰਕ ਹੈ।
ਹੂੰ
ਇਹਦਾ ਤੂੰ ਦੇਖ ਲਾ, ਉਦਣ ਅਸੀਂ ਬੱਟਾ ਲੈ ਕੇ ਆਏ ਭਰ ਕੇ।
ਹੂੰ
ਪਹਿਲਾਂ ਮੈਂ ਪਚਵੰਜਾ ਜਾਂ ਉਹਦਾ ਲੋਡ ਮੰਨਦਾ ਦਾ ਟਾਪ 'ਚ ਮਤਲਬ ਨਾ ਉਹ 'ਚ, ਹਾਂ, ਟਾਪ 'ਚ ਮਤਲਬ ਪਚਵੰਜਾ 'ਚ ਕੀਤਾ, ਜਦੋਂ ਆਪਾਂ ਨੇ ਪੈਂਹਠ 'ਚ ਕਰਿਆ ਬਸ ਫਿਰ ਤਾਂ ਸ਼ੂਕਦਾ ਹੀ ਹੈ।
ਹੂੰ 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 ਫੇਰ ਨਹੀਂ ਦਬਦਾ ਦੁਬਦਾ ਹਨਾ।
ਹਾਂ, ਫਿਰ ਨਹੀਂ ਲੱਗਦਾ।
ਸੀ ਆਰ ਡੀ ਦੇ ਫਰਕ ਤਾਂ ਹੈਗਾ, ਤੁਸੀਂ ਜਨਰੇਟਰ ਤੇ ਵੀ ਦੇਖਿਓ ਲਾ ਕੇ ਫਰਕ ਪਾਊਗਾ ਇਹ ਜਮਾ ਨਾਰਮਲ ਮੋਡ 'ਚ।
ਫਰਕ ਤਾਂ ਹੈ। ਹਾਂ, ਹੁਣ ਰੋਡ ਤੇ ਵੀ ਅਸੀਂ ਨਹੀਂ ਨਹੀਂ, ਮਤਲਬ ਉੱਦਾਂ ਹੁਣ ਆਪਾਂ ਨੇ ਅਸੀਂ ਪੰਤਾਲੀ ਜਾ ਰਹੇ ਤੇ ਇਹ ਜਾ ਰਿਹਾ ਬਾਈਕ ਤੇ ਜਾਂਦਾ ਤਾ, ਜਦੋਂ ਅਸੀਂ ਆ ਉਹ 'ਚ ਕਰਿਆ ਪਚਵੰਜਾ 'ਚ, ਫਿਰ ਸਿੱਧਾ ਹੀ ਇਹ ਮਤਲਬ ਛੱਬੀ ਸਤਾਈ ਤੇ ਵਗ ਜਾਂਦਾ।
ਹੂੰ ਹੂੰ ਛੱਬੀ ਸਤਾਈ 'ਚ ਜਾਂਦਾ।
ਹਾਂ
ਮੈਂ ਵੀ ਜਿੱਦਣ ਰੇਤਾ ਲਿਆ ਭਰ ਕੇ ਵੀਹ ਬਾਈ ਦੀ ਸਪੀਡ ਪਰ ਆਇਆ, ਇਹ 'ਚ ਮੀਟਰ ਹੋਣਾ ਹਨਾ ਸਪੀਡ ਵਾਲਾ ਵੀ।
ਹਾਂ ਹੈ।
ਹੂੰ ਯੂਰੀਆ ਵਾਲਾ ਹੁਣ ਮੈਨੂੰ ਵੀ ਵਹਿਮ ਜਿਹਾ ਪੈ ਗਿਆ ਵੀ ਯੂਰੀਆ ਵੀ ਪੈਂਦਾ ਹੈ ਇਹਨਾਂ 'ਚ,
ਤੇਰੇ ਆਪਸ਼ਨ ਹੋਊਗਾ ਯਾਰ, ਉਹ 'ਚ ਆਉਂਦਾ, ਇਹਦੇ 'ਚ ਆਪਸ਼ਨ ਦੇ।
ਪਤਾ ਨਹੀਂ ਸ਼ਾਇਦ ਸਾਡੇ ਵਾਲ ਦੇਖਿਆ ਨਹੀਂ।
ਮੈਂ ਤੈਨੂੰ ਦੱਸ, ਸੀ ਆਰ ਡੀ ਹਰੇਕ 'ਚ ਆਉਂਦਾ ਹੈ।
ਸੀ ਆਰ ਡੀ ਹੁਣ ਤਾਂ ਗੱਡੀਆਂ 'ਚ ਵੀ ਆਉਂਦਾ ਹਨਾ।
ਹੈ ਜੀ?
ਯੂਰੀਆ ਅੱਧਾ ਕਰਨ ਲੱਗਿਆ ਜੀ ਪੈਣ।
ਹਾਂ, ਇਹਦੇ ਇਹਦੇ ਪੈਂਦਾ ਯਾਰ, ਮੰਨਦਾ ਤੂੰ ਹੈ ਨਹੀਂ।
ਹੂੰ ਹੁਣ ਤਾਂ ਗੱਡੀਆਂ 'ਚ ਵੀ ਮਹਿੰਦਰਾ ਜੀ 'ਚ ਸਾਰੀਆਂ 'ਚ ਪੈਂਦਾ ਹੁਣ।
ਮਹਿੰਦਰਾ ਦੀ ਜਿਹੜੀ ਉਹ ਸੁਪਰੋ ਆ,
ਹਾਂ,
ਉਹ 'ਚ ਯੂਰੀਆ
ਸੋਲਾਂ ਨੌ ਤੀਹ ਤੇ ਗਿਆਰਾਂ
ਸਕਾਰਪੀਓ ਆਹ ਜਿਹੜੀ ਬਲੈਰੋ ਵੀ ਨਵੀਂ ਆਉਂਦੀ ਹੈ,
ਉਹ 'ਚ ਵੀ।
ਇਹ ਤੁਸੀਂ ਬਾਅਦ 'ਚ ਪਵਾਏ ਆ?
ਇਹ 'ਚ ਵੀ ਹੈ। ਨਾ ਨਾ, ਨਾਲ ਦੇ ਸੀ ਸਾਰਾ ਸਭ ਕੁਝ ਨਾਲ ਦਾ ਇਹਦਾ।
ਰੇਡੀਅਲ ਹੈ ਹਨਾ ਇਹ? ਆ ਆ ਰੇਡੀਅਲ ਕਹਿੰਦੇ ਨੇ ਕਿ ਦੂਏ ਹੀ ਆ ਇਹ?
ਹੂੰ ਰੇਡੀਅਲ ਨਹੀਂ ਹੈ ਇਹ, ਮਤਲਬ ਦੂਜੇ ਆ।
ਹੂੰ ਗਿਆਰਾਂ ਤੋਂ ਚੌਵੀ ਦੇ ਹਨਾ, ਮੈਂ ਵੀ ਗਿਆਰਾਂ ਤੋਂ ਚੌਵੀ ਦੇ ਹੀ ਪੈਣੇ ਆ।
ਹੂੰ, ਥੋੜੇ ਤਾਂ ਛੋਟੇ ਆ ਪਰ ਹੁਣ ਬਦਲ ਤੇ ਤੁਸੀਂ ਨਾ।
ਹਾਂ, ਪਿਛਲੇ ਸਤਾਰਾਂ ਦੇ ਪਾਤੇ, ਲਾਈਟਾਂ ਲੂਟਾਂ ਨਵੀਆਂ ਆ ਗਈਆਂ ਹਨਾ।
ਹਾਂ,
ਸੀਟ ਕਵਰ ਤੁਹਾਨੂੰ ਦਿਖਾਉਣਾ ਮੈਂ, ਉਹ ਉੱਧਰ ਗਿਆ ਵਾ ਟਰੈਕਟਰ, ਸੀਟ ਕਵਰ ਨਵੇਂ ਸ਼ਹਿਰ ਤੇ ਲਿਆ ਕੇ ਦਊਂਗਾ ਜੇ ਮੇਰਾ ਉੱਧਰ ਨੂੰ ਗੇੜਾ ਲੱਗਿਆ।
ਚੱਲ ਠੀਕ ਹੈ।
ਦੂਆ ਐਨ ਕਾਰ ਵਰਗਾ ਲਾਲੀ ਨੂੰ ਦਿਖਾਇਆ ਤਾਂ ਕੱਲ, ਸੋਹਣਾ ਉਹ ਵੀ।
ਸੋਹਣਾ ਉਹਦਾ ਪੂਰਾ, ਉਹ ਤਾਂ ਕੰਫਰਟੇਬਲ ਹੈ।
ਹੂੰ
ਇਹ ਕਿੰਨੇ ਦਾ ਪੈ ਗਿਆ? ਇਹ ਪੈ ਗਿਆ ਤੇਰਾਂ ਚੌਦਾਂ ਦੀ ਮੰਨ ਲਓ ਰਾਉਂਡ ਬੋਟ ਸਵਾ ਲੱਖ ਰੁਪਏ।
ਆਹ ਦੋ ਰੀਪਰ ਰੱਖਣੇ ਆ ਜੀ,
ਪਰ ਇੱਕ ਗੱਲ ਦੇਖ ਤੂੰ, ਉਹਦੇ ਟਰੈਕਟਰ ਨਾ ਦਸ ਪਝੱਤਰ ਦਾ ਲਿਆ, ਦਸ ਪਝੱਤਰ ਦਾ ਵਾਪਸ ਲੈ ਗਏ।
ਉਨੇ ਦੇ ਹੀ ਗਿਆ ਮਾਰ, ਇਹਨਾਂ ਦੇ ਰੇਟ ਇੰਨੇ ਡਾਊਨ ਪੈਂਦੇ ਨਹੀਂ।
ਹਾਂ, ਛੇ ਸੌ ਛੇ ਸੌ ਘੰਟਾ ਮਤਲਬ ਆਪਾਂ ਚਲਾ ਦਿੱਤਾ ਉਹ।
ਕੰਮ ਕੁਮ ਕਰ ਲੈਂਦਾ ਤੂੰ।
ਹੂੰ John Deere, Holland, Mahindra resale ਚ ਮਤਲਬ ਮਰਦੇ ਨਹੀਂ ਇੰਨੇ ਛੇਤੀ ਛੇਤੀ ਇਹ।
ਇਹ ਚੰਮੇ ਦਾ ਹੈ
ਹੂੰ
ਇਹ ਤਾਂ ਮੈਂ ਲੈ ਜਾਣੀ ਹੈ ਹਨਾ, ਮੈਂ ਨਾਲ ਚੱਲੀ।
ਅਮਨ ਚੱਲੀਏ ਨਾਨੀ ਓਏ, ਚੱਲੀਏ ਆਪਾਂ। ਮਾਮਾ ਹੌਲੀ ਹੌਲੀ ਇੱਕ ਇੱਕ ਚੀਜ਼ ਕਢਾ ਲੈ ਚੱਲਿਆ ਸਾਤੇ ਸਾਰੀਆਂ, ਟਾਪਾ ਵੀ ਲੈ ਗਿਆ ਦਾਣੇ ਵਾਲਾ।
ਆਹ ਕੀ ਚੀਜ਼ ਪਈ ਆ ਫਿਰ ਸਾਡੇ ਕਾ ਕੰਮ ਨਾ ਤਾਂ ਸਾਡੇ ਉੱਧਰ ਕਿਸੇ ਫਿਰ ਫਿੱਟ ਹੋਣਾ ਇਹ। ਬਸ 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 ਕਿਤੇ ਨਹੀਂ ਜਾਂਦਾ।
ਨਾ ਨਾ ਦੇ ਦੇਖ ਲਓ ਵੀ ਸਾਰੇ ਹੀ ਸਰਕਲ ਖੜ ਜੂਗਾ।
ਮੈਂ ਭਾਈ ਨੂੰ ਕਿਹਾ ਚੱਲ ਚੱਲੀਏ ਆਪਾਂ। ਮੈਂ ਜਾਵਾਂ ਆਪਣੇ ਭਾਈ ਨਾਲ। ਤੂੰ ਬਚਾ ਕੇ ਨਹੀਂ ਕਢਾ ਲਾ।
ਬਸ ਆਪਣੇ ਵਾਲਾ ਰੇਲ ਫੜ ਲੈਂਦਾ ਜਦੀ ਇਹ ਰੇਲ।
ਇਹ ਥੋੜਾ ਜਿਹਾ ਹੋਰ ਨੂੰ ਫੜ।
ਉਹ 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 ਦਮ ਦੀ ਫਿੱਟ ਨਹੀਂ ਘਰੇ ਸੀ ਮੈਂ ਇੱਧਰ ਆਇਆ ਹੁੰਦਾ।
ਨਹੀਂ, ਪੱਠੀ ਦੇ ਫਰਕ ਆ ਕਿਤੇ ਥੋੜਾ ਜਾਂਦਾ ਵੀ ਆਹ ਸਿੱਧਾ ਕਰਾਂਗੇ। ਉਹ ਪੱਠੀ ਥੋੜੀ ਐ ਆ ਥੋੜੀ ਜਿਹਾ ਇਹ ਮਾੜੀ ਮਾਰ
ਬਹਿ ਜਾ ਉੱਪਰ ਬਹਿ ਜਾ, ਬਹਿ ਜਾ ਫਿਰ ਉੱਪਰ ਨਹੀਂ ਥੱਲੇ ਹੋ ਗਿਆ
ਇਹ ਦੂਜਾ ਪੈਣ ਕਰਕੇ ਇਹ ਗੱਡੀ ਮੈਂ ਕਿਹਾ
ਆਪਾਂ ਨੇ ਇਹੀ ਜਿਹੀ ਰੇਡੀਅਲ ਗੁੱਟੀ ਉਹ ਪਾਉਣੀ ਆ ਰੇਡੀਅਲ ਗੁੱਟੀ।
ਇਹ ਕਿਹੜਾ ਰੇਡੀਅਲ ਆ ਇਹ?
ਰੇਡੀਅਲ ਤੇ ਆਉਂਦਾ।
ਇਹ ਵਾਲੀ ਘਸਾਈ ਘੱਟ ਆ ਦੂਏ ਨਾਲੋਂ।
ਉਹ ਤਾਂ ਸਤਾਰਾਂ ਦੇ ਹੋ ਗਏ, ਹੁਣ ਤਾਂ ਗਿਆਰਾਂ ਦੇ।
ਚੱਲ ਪੁੱਤ
ਉਹ ਦੂਈ ਇੱਕ ਚੌਦਾਂ ਦਾ
ਕਟਰ ਤਾਂ ਉਦਾਂ ਹੀ ਹੁੰਦਾ ਨਾ।
ਕੱਢ ਉਹ ਉਹਦਾ ਬੜਾ
ਨਾ, ਇਹਨਾਂ ਤੇ ਪੰਦਰਾਂ ਪੰਦਰਾਂ ਫਿੰਗਰਾਂ ਵਾਲਾ, ਇਹਦਾ ਚੌਦਾਂ ਫਿੰਗਰਾਂ ਵਾਲਾ ਆਉਂਦਾ, ਸਾਰੀਆਂ ਤੇ ਚੌਦਾਂ ਹੀ ਆਉਂਦਾ, ਉਹ ਪੰਦਰਾਂ ਵਾਲਾ ਹੀ ਉਹਦਾ ਵੀ।
ਉਹ ਉਹਦਾ ਬੜਾ ਨਹੀਂ ਹੈ।
ਹੁਣ ਜਿਹੜੀ ਆਉਣ ਲੱਗ ਗਈ ਸਤਾਰਾਂ ਫਿੰਗਰਾਂ ਵਾਲੀ ਆਉਣ ਲੱਗ ਗਈ, ਉਹ ਪੰਦਰਾਂ ਫਿੰਗਰਾਂ ਵਾਲੀ ਆਉਣ ਲੱਗ ਗਈ, ਵੀ ਸਾਢੇ ਸੱਤ ਤੇ ਸਾਢੇ ਅੱਠ ਕਟਰ।
ਉਹ ਸਾਢੇ ਅੱਠ ਦੀ ਕਰਦਾ। ਇਹ ਤਾਂ ਬਹੁਤ ਭਾਰੀ ਹੈ ਨਾਲ ਤੂੰ ਉਹ ਸਾਰੀ ਗੱਲ ਥੋੜੀ ਕੁਰਕੁਰ ਜੀ ਕਰਨੀ ਹੈ।
ਨਾ ਨਾ, ਉਹ ਵੀ ਠੀਕ।
ਅੱਛਾ, ਇਹ ਵੀ ਨਹੀਂ ਕੁਰਕੁਰ ਕਰਨੀ ਜੀ, ਇਹ ਇਹ ਮਾੜੀ ਮਾੜੀ ਕੰਬਦੀ ਹੈ।
ਇਹ ਤਾਂ ਤੁਸੀਂ ਹੁਣ ਐਂ ਕਰਿਓ ਸਾਲੇ ਨੂੰ, ਅਸਲ 'ਚ ਇਹਨੂੰ ਗਾਹਾਂ ਰੰਗ ਮਰਾ ਦਿਓ ਉੱਪਰ ਤੇ ਜਿਵੇਂ ਟਾਪੇ ਟੁੱਪੇ ਨੂੰ।
ਇਹ ਤਾਂ ਕਾਲੇ ਅਸੀਂ ਹੁਣ ਆ ਦੇਖ, ਮੈਂ ਇਹਨੂੰ ਦੇਖ ਸਾਰੀ ਮੈਂ ਪਿੱਛੇ ਕਰੀ ਟੱਚਿੰਗ ਮੈਚਿੰਗ
ਹਾਂ, ਟੈਚਿੰਗ ਸਾਜੀ ਕਰ।
ਇਹ ਤਾਂ ਮਿਲਦੀ ਨਹੀਂ ਆ ਇੰਨੀ ਸੁਥਰੀ ਮਸ਼ੀਨ ਜਿਹੜੀ ਮਿਲਦੀ ਨਹੀਂ, ਲੋਕ ਢਾਈ ਢਾਈ ਲੱਖ ਰੁਪਏ ਤਾਂ
ਇਹ ਤਾਂ ਅਸੀਂ ਕਰੀ ਜਾਂਦੇ ਆ।
ਤੁਸੀਂ ਕਿੰਨੇ ਦੀ ਲਈ ਤੀ?
ਬੇਕਰਜੀ ਦਾ ਹੀ ਮੰਗਦੇ ਆ।
ਦੋ ਲੱਖ ਹੀ ਮੰਗਿਆ ਨਾ, ਦੋ ਹੀ ਦੇ ਦਿੱਤਾ ਜਦੇ ਆਪਾਂ ਨੇ ਇੱਕ ਰੁਪਈਆ ਵੀ ਨਹੀਂ ਘਟਾਇਆ। ਬਸ ਇਹਦੇ ਲਈ ਨਹੀਂ ਮਜਰੀ ਕਹਿੰਦਾ ਦੋ ਲੱਖ ਨਾਲ ਮੈਂ ਦੋਏ ਚੱਕ।
ਹਾਂ ਹਾਂ। ਪੰਪ ਦਾ ਤਾਂ ਦੇਖਿਆ ਕਿਹਾ ਜਾਊ, ਘੈਂਟ ਲੱਗਦਾ ਕਿ ਉਹ ਦੇਖਣ ਨੂੰ ਕਿੱਦਾਂ।
ਉਹ ਸਪਰੇਅ ਵਾਲੇ ਪੰਪ ਦੀ ਫੋਟੋ ਮੰਗਾ ਦੂੰਗਾ ਮੈਂ।
ਮੰਗਾ ਲਈ, ਮੈਨੂੰ ਭੇਜੀ
ਕਿਹਦੇ ਕੋਲ ਹੈ?
ਪੈਣੀ ਆ ਉਹਨਾਂ ਦੀ।
ਸਪਰੇਅ ਵਾਲਾ ਮਾਮਾ ਮਾਮਾ ਕਹਿੰਦਾ ਚੱਕ।
ਅਸੀਂ ਬੜਾ ਲੈਣਾ ਯਾਰ ਦੋ ਹਜ਼ਾਰ ਵਾਲਾ, ਅਸੀਂ ਨਵਾਂ ਬਣਾਉਣ ਨੂੰ ਫਿਰਦੇ ਤੇ।
ਯਾਰ ਆਹ ਤਾਂ ਇੰਨਾ ਆਹ ਇੰਨਾ ਵਧੀਆ ਸਾਡੇ ਵਾਲਾ, ਮੌਜ ਸਾਲੀ ਨੂੰ।
ਉਹ ਅੱਧਾ ਸਟਾਰ ਮਾਮੇ ਉਹਨਾਂ ਕੋਲ ਹਜ਼ਾਰ ਲੀਟਰ ਵਾਲਾ ਹੈ।
ਉਹ ਤੁਹਾਡਾ ਹਜ਼ਾਰ ਲੀਟਰ ਵਾਲਾ ਤਾਂ ਸਾਡੇ ਕੋਲ ਨਹੀਂ ਨਹੀਂ ਸਾਡੇ ਵਾਲਾ ਹਜ਼ਾਰ ਦਾ।
ਉਹ ਫਿਰ ਹਜ਼ਾਰ ਵਾਲਾ ਨਾਲ ਬਣਦਾ ਕੁਛ ਨਹੀਂ।
ਅਸੀਂ ਉਹਦੀ ਸਾਲੇ ਦੀ ਟੈਂਕੀ ਬਣਾ ਲਾਂਗੇ ਡੀਜ਼ਲ ਵਾਲੀ।
ਹਾਂ ਹਾਂ।
ਆ ਅਸੀਂ ਅੰਦਰ ਰੱਖੀ ਵੀ ਡੀਜ਼ਲ ਦੀ ਟੈਂਕੀ।
ਹਾਂ, ਇਹਦੇ ਨਾਲ ਦੀ ਉਹ ਟੈਂਕੀ ਉਹਦੇ ਪਰ ਅਸੀਂ ਜੀ ਲੈ ਲਾਂਗੇ ਟੈਂਕੀ ਮਾਂ।
ਆਹ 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 ਦੂਈ ਦਾ ਗੇਅਰ ਬਕਸਾ ਪਿਆ ਜਮਾਂ ਹੀ ਨਵਾਂ, ਇਹਦਾ ਵੀ ਸਾਰਾ ਕੰਮ ਕਰਿਆ ਵਾ।
ਚਲੋ ਠੀਕ ਹੈ ਜੀ।
ਇਹ ਯਾਰ ਗਰੁੱਪ ਮੇਰੇ ਕੋਲ ਪਿਆ।